ਹਨਾ। ਜੇ ਤੁਸੀਂ ਕੋਈ ਆਪਦਾ ਇੱਥੇ ਕੁਝ ਕਰਨਾ ਚਾਹੁੰਦੇ ਹੋ, ਬਿਜ਼ਨਸ ਤੋਰਨਾ ਚਾਹੁੰਦੇ ਹੋ, ਮੈਂ ਖੁਦ ਇਹ ਚੀਜ਼ ਹਨਾ ਕਰਕੇ ਦੇਖੀ ਆ ਤੇ ਉਹਦੇ ਰਿਜ਼ਲਟ ਦਿਖ ਰਹੇ ਨੇ। ਇੱਥੇ ਕੰਪੀਟੀਸ਼ਨ ਬਹੁਤ ਘੱਟ ਆ, ਜਿਹੜੇ ਮਰਜ਼ੀ ਫੀਲਡ 'ਚ ਚਲ ਜਾਓ। ਕਾਸਟ ਆਫ ਲਿਵਿੰਗ ਜੋ ਕਿ ਆਬਵੀਅਸਲੀ ਬਹੁਤ ਜ਼ਿਆਦਾ ਘੱਟ ਆ। ਫਰੋਜ਼ਨ ਫੂਡ ਜਿਹੜਾ ਉਹ ਵਰਤਿਆ ਨਹੀਂ ਜਾਂਦਾ ਜਾਂ ਅੱਜ ਹੈ ਬਿਲਕੁਲ ਬਹੁਤ ਜ਼ਿਆਦਾ ਘੱਟ ਗਿਣਤੀ 'ਚ ਆ। 90 ਸਾਲ ਤੱਕ ਤਾਂ ਇਹ ਐਵਰੇਜ ਮੰਨਦੇ ਹੁੰਦੇ ਨੇ, ਤਾਂ ਕਰਕੇ ਜਦੋਂ ਕਹੀਦਾ ਨਾ ਬਈ ਬੁੜੇ ਹੋ ਗਏ 50-60 ਸਾਲ ਦੇ ਨੂੰ, ਤਾਂ ਇਹ ਤਾਂ ਹਜੇ ਪ੍ਰੋਪਰ ਬੁੜਾ ਮਤਲਬ ਬਜ਼ੁਰਗ ਬੰਦਾ ਮੰਨਦੇ ਨਹੀਂ ਹੈਗੇ। ਆਪਣੇ ਬੰਦਿਆਂ ਨੇ, ਆਪਣੇ ਪੰਜਾਬੀਆਂ ਨੇ ਐਗਰੀਕਲਚਰ ਦਾ ਜਿਹੜਾ ਇੱਥੇ ਫੀਲਡ ਆ ਉਹ ਸਾਰਾ ਟੋਟਲੀ ਟੇਕ ਓਵਰ ਕਰ ਲੈਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਬਾਈ ਅੱਜ ਦੀ ਵੀਡੀਓ ਵਿੱਚ ਖਾਸ ਕਰਕੇ ਆਪਾਂ ITALY ਬਾਰੇ ਗੱਲ ਕਰਨ ਜਾ ਰਹੇ ਹਾਂ। ਵੈਸੇ ਤਾਂ ਦੁਨੀਆ 'ਚ ਸਭ ਤੋਂ ਵਧੀਆ ਜਗ੍ਹਾ ਰਹਿਣ ਨੂੰ ਆਪਣਾ ਦੇਸ਼ ਪੰਜਾਬ ਆ। ਪੰਜਾਬ ਤੋਂ ਬਾਅਦ ਮੇਰਾ ਜਿਹੜਾ ਦੂਜੇ ਨੰਬਰ ਤੇ ਫੇਵਰੇਟ ਆਉਂਦਾ ਜੀ ਉਹ ITALY ਆ। ਆਲਮੋਸਟ ਹੁਣ ਮੈਨੂੰ ਇੱਥੇ ਰਹਿੰਦੇ ਨੂੰ 20 ਸਾਲ ਹੋ ਚੱਲੇ। ਬਿਲਕੁਲ ਜੋ ਨਿੱਕੇ ਜਿਹੇ ਹੁੰਦੇ ਸੀ ਉਦੋਂ ਫੈਮਿਲੀ ਨਾਲ ਮੂਵ ਹੋਏ ਸੀ, ਸੋ ਪਹਿਲੀ ਕਲਾਸ ਤੋਂ ਇੱਥੋਂ ਹੀ ਸਾਰੀ ਪੜ੍ਹਾਈ ਕੀਤੀ ਆ ਤੇ ਉਸ ਤੋਂ ਬਾਅਦ ਮੈਂ ਹੋਰ ਵੀ ਲਗਭਗ ਹੁਣ ਯੂਰਪ ਦੇ ਜਿੰਨੇ ਵੀ ਕੰਟਰੀ ਨੇ ਆਪਾਂ ਸਾਰੇ ਦੇਖ ਚੁੱਕੇ ਆ। ਮੈਂ 3 ਸਾਲ ਵਿੱਚ CANADA ਵੀ ਰਹਿ ਕੇ ਆਇਆ, ਪਰ ਸਟਿਲ ITALY ਮੇਰਾ ਫੇਵਰੇਟ ਰਹਿੰਦਾ ਹਨਾ ਰਹਿਣ ਲਈ। ਇਹ ਕਾਫੀ ਇਹਦੇ ਪਿੱਛੇ ਵਜ੍ਹਾ ਨੇ। ਹੁਣ ਮੈਂ ਇਹ ਚੀਜ਼ ਕਲੈਰੀਫਾਈ ਸ਼ੁਰੂਆਤ 'ਚ ਕਰਨਾ ਚਾਹੁੰਦਾ ਵੀ ਹਰ ਕੋਈ ਬੰਦੇ ਦੀ ਸਿਚੁਏਸ਼ਨ ਚਲੋ ਅਲੱਗ-ਅਲੱਗ ਹੁੰਦੀ ਆ। ਮੈਂ ਇਹ ਨਹੀਂ ਚਾਹੁੰਦਾ ਵੀ ਆਪਾਂ ਇੱਥੇ ਹਰੇਕ ਬੰਦੇ ਦਾ ਸਿਚੁਏਸ਼ਨ ਕੰਪੇਅਰ ਕਰੀਏ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ, ITALY ਵਿੱਚ ਜੇ ਹੁਣ ਦੇ ਟਾਈਮ ਦੇ ਹਿਸਾਬ ਨਾਲ ਮੈਂ ਗੱਲ ਕਰਾਂ ਬਹੁਤ ਜ਼ਿਆਦਾ ਓਪਰਚੁਨਿਟੀ ਆ। ਓਪਰਚੁਨਿਟੀ ਤਾਂ ਆ ਜੇ ਤੁਸੀਂ ਕੋਈ ਆਪਦਾ ਕੰਮ ਤੋਰੋਗੇ। ਹੁਣ ਜਿੰਨਾ ਇੱਥੇ ਮੇਰਾ ਵੀ ਸਰਕਲ ਆ, ਪਲੱਸ ਜਿੰਨੇ ਮੇਰੇ ਵੀ ਕਲਾਇੰਟ ਨੇ ਜਾਂ ਜੇ ਨਵੇਂ ਬੰਦਿਆਂ ਨੂੰ ਮਿਲਦਾ, ਜਿਹੜੇ ਬੰਦੇ ਇੱਥੇ ਆਪਦਾ ਕੰਮ ਤੋਰਦੇ ਨੇ, ਕੁਛ ਆਪਦਾ ਕਰਦੇ ਨੇ, ਚਾਹੇ ਕੋਈ ਛੋਟਾ ਮੋਟਾ ਕੰਮ ਹੋਵੇ, ਜ਼ਰੂਰੀ ਨਹੀਂ ਕਿ ਵੀ ਬਹੁਤ ਤਕੜੀ ਇਨਵੈਸਟਮੈਂਟ ਤੁਹਾਨੂੰ ਕਰਨ ਦੀ ਲੋੜ ਆ, ਭਾਵੇਂ ਕੋਈ ਛੋਟਾ ਮੋਟਾ ਕੰਮ ਹੋਵੇ, ਉਹ ਬਹੁਤ ਅੱਗੇ ਜਾ ਕੇ ਸੌਖੇ ਰਹਿੰਦੇ ਨੇ। ਕਿਉਂਕਿ ਇੱਥੇ ਤੁਸੀਂ ਕੋਈ ਵੀ ਕੰਮ ਕਰੋਗੇ, ਕੋਈ ਵੀ ਕੰਮ ਤੁਸੀਂ ਤੋਰਨਾ ਚਾਹੁੰਦੇ ਹੋ, ਉਹਦੇ ਵਿੱਚ ਕੰਪੀਟੀਸ਼ਨ ਬਹੁਤ ਘੱਟ ਆ। ਹੁਣ ਤੁਹਾਨੂੰ ਮੈਂ ਸਿੱਧੀ ਸਿੱਧੀ ਗੱਲ ਦੱਸਦਾ ਜਿਵੇਂ ਇੱਥੇ ਦੀ ਸੱਚਾਈ ਆ। ਹੁਣ ਜਿਹੜੇ ਇਟਾਲੀਅਨ ਲੋਕ ਨੇ, ਇਹਨਾਂ ਦੇ ਜਿਹੜੇ ਨਿਆਣੇ ਨੇ ਇੰਨਾ ਜ਼ਿਆਦਾ ਕੰਮ ਕਰਕੇ ਰਾਜੀ ਨਹੀਂ ਹੈਗੇ। ਇਹ ਸੱਚਾਈ ਆ ਇੱਥੇ ਦੀ ਹਨਾ, ਇਹ 'ਚ ਕੋਈ ਓਹਲੇ ਵਾਲੀ ਗੱਲ ਨਹੀਂ ਹੈਗੀ। ਇਹਨਾਂ ਦੀ ਜਿਹੜੀ ਨਿਊ ਜਨਰੇਸ਼ਨ ਆ, ਉਹਨਾਂ ਨੂੰ ਆਏਂ ਆ ਕਿ ਫਿਕਸ ਜੌਬ ਹੋਵੇ, ਅਸੀਂ ਰੈਂਟ ਤੇ ਰਹੀ ਜਾਈਏ ਤੇ ਹਰ ਮਹੀਨੇ ਬਸ ਸਾਨੂੰ ਤਨਖਾਹ ਆਈ ਜਾਵੇ, ਉਹਨੂੰ ਹੀ ਜ਼ਿੰਦਗੀ ਮੰਨਦੇ ਆ। ਇਹ ਕੋਈ ਨਾ ਔਖਾ ਕੰਮ ਕਰਨਾ ਚਾਹੁੰਦੇ ਨੇ, ਨਾ ਕੋਈ ਅੱਗੇ ਆਪਦਾ ਕਾਰੋਬਾਰ ਤੋਰਨਾ ਚਾਹੁੰਦੇ ਆ। ਹੁਣ ਕੁਦਰਤੀ ਆਪਣੇ ਜਿਹੜੇ ਪੰਜਾਬੀ ਨੇ, ਚਾਹੇ ਦੁਨੀਆ ਦੇ ਜਿਹੜੇ ਮਰਜ਼ੀ ਮੁਲਕ 'ਚ ਹੋਣ, ਉਹ ਅੱਗੇ ਵਧਣ ਬਾਰੇ ਹਮੇਸ਼ਾ ਸੋਚਦੇ ਨੇ। ਹੁਣ ਜਿੰਨੇ ਵੀ ਇੱਥੇ ਬਿਜ਼ਨਸ ਨੇ, ਇੱਕ ਟਾਈਮ ਹੁੰਦਾ ਸੀ ਤੁਸੀਂ ਬਹੁਤ ਸੁਣਿਆ ਹੋਣਾ ਵੀ ਆਪਣੇ ਲੋਕ ਜਿਹੜੇ ਨੇ ਇਕੱਲੇ ਡੈਰੀ ਫਾਰਮਾਂ 'ਚ ਕੰਮ ਕਰਦੇ ਸੀ, ਇਕੱਲੇ ਐਗਰੀਕਲਚਰ ਦਾ ਕਰਦੇ ਸੀ। ਹੁਣ ਇੱਥੇ ਡੈਰੀ ਫਾਰਮਾਂ ਦੇ, ਖੇਤਾਂ ਦੇ ਮਾਲਕ ਹੋ ਗਏ ਪੰਜਾਬੀ। ਹੁਣ ਲੋਕ ਆਪਣੇ ਉਹ ਚੀਜ਼ਾਂ ਖਰੀਦਣ ਲੱਗ ਗਏ। ਕੋਈ ਵੀ ਤੁਸੀਂ ਇੱਥੇ ਇੰਡਸਟਰੀ 'ਚ ਦੇਖ ਲਓ, ਕੰਸਟਰਕਸ਼ਨ ਦੇਖ ਲਓ, IT ਦੇਖ ਲਓ, ਆਪਣੇ ਲੋਕ ਆਪਦੀਆਂ ਕੰਪਨੀਆਂ ਸ਼ੁਰੂ ਕਰਨ ਲੱਗ ਗਏ। ਅੱਗੇ ਚਲੋ ਵਰਕਰ ਹੁੰਦੇ ਸੀ। ਇਹਦੀ ਵਜ੍ਹਾ ਇੱਕ ਇਹ ਵੀ ਆ ਹਜੇ, ਕਿਉਂਕਿ ITALY 'ਚ ਹਜੇ ਦੂਜੀ ਪੀੜ੍ਹੀ ਚੱਲਦੀ ਆ। ਮੈਂ ਤੁਹਾਨੂੰ ਆਪਦੀ ਐਗਜ਼ਾਮਪਲ ਦੇ ਰਿਹਾ, ਅਸੀਂ ਇੱਥੇ ਪੜ੍ਹੇ ਲਿਖੇ ਆ, ਸਾਡੀ ਫੈਮਿਲੀ ਪਹਿਲਾਂ ਇੱਥੇ ਆਈ ਸੀ ਹਨਾ, ਉਹਨਾਂ ਨੇ ਸਟਰਗਲ ਕੀਤਾ। ਅਸੀਂ ਸ਼ੁਰੂ ਤੋਂ ਇੱਥੇ ਪੜ੍ਹੇ ਲਿਖੇ ਆ, ਤਾਂ ਸਾਨੂੰ ਬੇਸ ਇੱਥੇ ਸਾਡੀ ਬਣੀ ਹੋਈ ਆ, ਸਾਨੂੰ ਨੌਲੇਜ ਹੈਗੀ ਆ ਇੱਥੇ ਦੇ ਸਾਰੇ ਸਿਸਟਮ ਬਾਰੇ। ਹੁਣ ਮੇਰੇ ਹਾਣ ਦੇ ਵੀ ਨੇ ਜਾਂ ਮੇਰੇ ਤੋਂ ਥੋੜ੍ਹੇ ਜਿਹੇ ਜਿਹੜੇ ਬੜੇ ਨੇ, ਉਹ ਜਿਹੜੇ ਇੱਥੇ ਪੜ੍ਹੇ ਲਿਖੇ ਨੇ, ਉਹ ਹੁਣ ਆਪਦਾ ਹੀ ਕੁਛ ਕਰ ਰਹੇ ਨੇ ਸਾਰਾ, ਤਾਂ ਕਰਕੇ ਉਹ ਬਾਕੀਆਂ ਨਾਲੋਂ ਛੇਤੀ ਤਰੱਕੀ ਕਰ ਰਹੇ ਨੇ। ਕੰਪੀਟੀਸ਼ਨ ਬਹੁਤ ਘੱਟ ਆ ਤੁਹਾਡੇ ਬਾਕੀ ਦੇਸ਼ਾਂ ਨਾਲ ਜੇ ਆਪਾਂ ਕੰਪੇਅਰ ਕਰੀਏ, ਜਿੱਥੇ ਪੰਜਾਬੀਆਂ ਦੀ ਗਿਣਤੀ ਜ਼ਿਆਦਾ ਆ, CANADA ਹੋ ਗਿਆ, USA ਹੋ ਗਿਆ, UK ਹੋ ਗਿਆ, ਉੱਥੇ ਆਪਣੇ ਪੰਜਾਬੀਆਂ ਦੀ ਗਿਣਤੀ ਬਹੁਤ ਜ਼ਿਆਦਾ ਆ। ਚੌਥੀ ਚੌਥੀ, ਪੰਜਵੀਂ ਪੰਜਵੀਂ ਪੀੜ੍ਹੀ ਚੱਲਦੀ ਆ, ਤਾਂ ਬਹੁਤ ਟਾਈਮ ਹੋ ਗਿਆ ਉੱਥੇ ਪੰਜਾਬੀਆਂ ਨੂੰ ਗਿਆ ਨੂੰ ਹਨਾ। ਉੱਥੇ ਇੱਕ ਤਰ੍ਹਾਂ ਦਾ ਸਾਰਾ ਬੇਸ ਬਣ ਚੁੱਕਿਆ। ਇੱਥੇ ਹਜੇ ਬਣ ਰਿਹਾ, ਇੱਥੇ ਇਸ ਟਾਈਮ ਬੇਸ ਆਪਣੇ ਪੰਜਾਬੀ ਬਣਾ ਰਹੇ ਨੇ। ਨੰਬਰ 1 ਸਭ ਤੋਂ ਬੜਾ ਕਾਰਨ ਤਾਂ ਇਹ ਆ ਜੀ, ਆਪਣੇ ਲੋਕ ਇੱਥੇ ਹੁਣ ਚੀਜ਼ਾਂ ਬਿਲਡ ਕਰ ਰਹੇ ਨੇ, ਇੰਡਸਟਰੀ ਬਣਾ ਰਹੇ ਨੇ ਜਿਹੜੀ ਆਉਣ ਵਾਲੀ ਆ। ਮੈਂ ਤੁਹਾਨੂੰ ਇਹ ਚੀਜ਼ ਲਿਖ ਕੇ ਦਿੰਨਾ, ਚਾਹੇ ਇਹ ਚੀਜ਼ ਹਨਾ ਰਿਕਾਰਡ ਕਰਕੇ ਰੱਖ ਲਓ, ਆਉਣ ਵਾਲੇ 5-7 ਸਾਲਾਂ 'ਚ ਜ਼ਿਆਦਾਤਰ ਜਿਹੜੀਆਂ ਇੱਥੇ ਇੰਡਸਟਰੀਆਂ ਨੇ, ਆਪਣੇ ਲੋਕਾਂ ਨੇ ਟੇਕ ਓਵਰ ਕਰ ਲੈਣੀਆਂ ਨੇ। ITALY 'ਚ ਰਹਿਣ ਦਾ ਸਭ ਤੋਂ ਪਹਿਲਾ ਕਾਰਨ ਇਹੀ ਆ ਹਨਾ, ਜੇ ਤੁਸੀਂ ਕੋਈ ਆਪਦਾ ਇੱਥੇ ਕੁਛ ਕਰਨਾ ਚਾਹੁੰਦੇ ਹੋ, ਬਿਜ਼ਨਸ ਤੋਰਨਾ ਚਾਹੁੰਦੇ ਹੋ। ਮੈਂ ਖੁਦ ਇਹ ਚੀਜ਼ ਹਨਾ ਕਰਕੇ ਦੇਖੀ ਆ ਤੇ ਉਹਦੇ ਰਿਜ਼ਲਟ ਦਿਖ ਰਹੇ ਨੇ। ਇੱਥੇ ਕੰਪੀਟੀਸ਼ਨ ਬਹੁਤ ਘੱਟ ਆ, ਜਿਹੜੇ ਮਰਜ਼ੀ ਫੀਲਡ 'ਚ ਚਲ ਜਾਓ। ਜਿਵੇਂ ਮੈਂ ਫਾਈਨੈਂਸ ਵਾਲੇ ਫੀਲਡ 'ਚ ਆਪਦਾ ਕੰਮ ਸ਼ੁਰੂ ਕੀਤਾ, ਇੰਸ਼ੋਰੈਂਸ ਵਾਲੇ ਫੀਲਡ 'ਚ ਆਪਦਾ ਕੰਮ ਸ਼ੁਰੂ ਕੀਤਾ, ਰੀਅਲ ਅਸਟੇਟ ਵਾਲੇ ਫੀਲਡ 'ਚ ਬਹੁਤ ਹੀ ਜ਼ਿਆਦਾ ਘੱਟ ਕੰਪੀਟੀਟਰ ਨੇ, ਤੁਹਾਡੇ ਲਈ ਬਹੁਤ ਈਜ਼ੀ ਆ ਰਹਿਣ ਨੂੰ। ਤਾਂ ਮੈਂ CANADA ਜਾਂ USA ਵੀ ਰਹਿ ਸਕਦਾ। ਮੇਨ ਜਿਹਦੇ ਕੋਲ ਇੱਥੇ ਦੀ ਸਿਟੀਜ਼ਨਸ਼ਿਪ ਆ, ਐਂਟਰੀ ਆਰਾਮ ਨਾਲ ਮਿਲ ਜਾਂਦੀ ਆ, work permit ਵੀ ਮਿਲ ਜਾਂਦਾ, ਕੋਈ ਏਡੀ ਬੜੀ ਡੀਲ ਨਹੀਂ ਹੈਗੀ। ਪਰ ਓਪਰਚੁਨਿਟੀ ਵੀ ਹੋਣੀ ਚਾਹੀਦੀ ਆ। ਜੇ ਉੱਥੇ ਰਹਿ ਕੇ ਕੁਆਲਿਟੀ ਆਫ ਲਾਈਫ ਨਹੀਂ ਇੰਨੀ ਵਧੀਆ ਹੈਗੀ, ਉਹੀ ਸੇਮ ਚੀਜ਼ ਜੇ ਆਪਾਂ ਇੱਥੇ ਕਰਾਂਗੇ, ਵਧੀਆ ਰਿਟਰਨ ਮਿਲਦਾ, ਵਧੀਆ ਤੁਹਾਡੀ ਜ਼ਿੰਦਗੀ ਇੱਥੇ ਨਿਕਲੂਗੀ, ਤੁਹਾਡੇ ਕੰਮ ਚੱਲਣਗੇ, ਤਾਂ ਇੱਥੇ ਹੀ ਬੈਟਰ ਆ ਫਿਰ। ਦੂਸਰਾ ਰੀਜ਼ਨ ਜਿਹਦੇ ਕਰਕੇ ਮੈਨੂੰ ਇਹ ਦੇਸ਼ ਪਸੰਦ ਆ, ਉਹ ਹੈਗਾ cost of living. Cost of living ਜੋ ਕਿ ਆਬਵੀਅਸਲੀ ਬਹੁਤ ਜ਼ਿਆਦਾ ਘੱਟ ਆ। ਤੁਸੀਂ ਗਰੋਸਰੀ ਦੇਖ ਲਓ, ਐਵਰੇਜ ਮੈਂ ਹੋਰ ਦੇਸ਼ਾਂ ਨਾਲ ਕੰਪੇਅਰ ਕਰਦਾ ਹਨਾ, ਜੇ ਹੋਰ ਦੇਸ਼ਾਂ ਨਾਲ ਕੰਪੇਅਰ ਕਰੀਏ, ਵੈਸਟਰਨ ਕੰਟਰੀਜ਼ ਨਾਲ ਜਾਂ ਯੂਰਪੀਅਨ ਕੰਟਰੀਜ਼ ਨਾਲ, ਇੱਥੇ ਫਿਰ ਵੀ ਬੰਦਾ ਚਾਹੇ ਇਕੱਲਾ ਕੰਮ ਕਰਦਾ, ਚਾਹੇ ਉਹ ਮੈਰਿਡ ਹੋਵੇ, ਇੱਕ ਦੋ ਜਾਣੇ ਹੋਰ ਜਿਵੇਂ ਹਸਬੈਂਡ ਵਾਈਫ ਹੋਵੇ, ਉਹ 'ਚੋਂ ਇੱਕ ਜਾਣਾ ਹੀ ਕੰਮ ਕਰਦਾ, ਉਹ ਆਪਦੇ ਖਰਚੇ ਆਪ ਹੀ ਹੈਂਡਲ ਕਰੀ ਜਾਂਦਾ, ਭਾਵੇਂ ਇਕੱਲਾ ਬੰਦਾ ਹੀ ਕੰਮ ਕਰਦਾ। ਨਾਲ ਦੀ ਨਾਲ ਬੰਦਾ ਪੈਸੇ ਬਚਾਈ ਵੀ ਜਾਂਦਾ। ਐਂ ਨਹੀਂ ਗਾ ਵੀ ਸਾਰੇ ਖਰਚਿਆਂ 'ਚ ਨਿਕਲੀ ਜਾਂਦੇ ਨੇ। ਬੰਦਾ ਨਾਲ ਦੀ ਨਾਲ ਪੈਸੇ ਬਚਾਉਂਦਾ ਵੀ ਆ, ਖਰਚੇ ਵੀ ਹੈਂਡਲ ਕਰੀ ਜਾਂਦਾ। ਪਲੱਸ ਐਂ ਵੀ ਨੀਗਾ ਵੀ ਹਰ ਦਿਨ 12-12, 16-16 ਘੰਟੇ ਕੰਮ ਕਰਨ ਦੀ ਲੋੜ ਆ, 7 ਦਿਨ ਕੰਮ ਕਰਨ ਦੀ ਲੋੜ ਆ। ਬੰਦਾ 5 ਦਿਨ ਆਰਾਮ ਨਾਲ 7-8 ਘੰਟੇ ਲਾਉਂਦਾ, 2 ਦਿਨ ਆਪਦਾ ਆਰਾਮ ਨਾਲ ਇੰਜੋਏ ਕਰਦਾ। ਸੋ ਕਾਸਟ ਆਫ ਲਿਵਿੰਗ ਘੱਟ ਹੋਣ ਨਾਲ ਬੰਦੇ ਦੀ ਕੁਆਲਿਟੀ ਆਫ ਲਾਈਫ we improve ਕਰਦੀ ਆ। ਕੁਆਲਿਟੀ ਆਫ ਲਾਈਫ ਵਧੀਆ ਹੋਵੇ, ਊਂ ਵੀ ਬੰਦਾ ਖੁਸ਼ ਰਹਿੰਦਾ ਜ਼ਿਆਦਾ। ਤੀਸਰਾ ਕਾਰਨ ਇਹ ਆ ਬਈ ITALY ਦਾ ਫੂਡ। ਇੱਥੇ ਜੇ ਤੁਸੀਂ ਦੇਖੋਗੇ, ਫਰੋਜ਼ਨ ਫੂਡ ਜਿਹੜਾ ਉਹ ਵਰਤਿਆ ਨਹੀਂ ਜਾਂਦਾ, ਜਾਂ ਅੱਜ ਹੈ ਬਿਲਕੁਲ ਬਹੁਤ ਜ਼ਿਆਦਾ ਘੱਟ ਗਿਣਤੀ 'ਚ ਆ। ਜ਼ਿਆਦਾਤਰ ਜੋ ਇੱਥੇ ਖਾਣਾ ਬਿਲਕੁਲ ਫਰੈਸ਼ ਆ, ਲੋਕ ਖੁਦ ਫਰੈਸ਼ ਖਾਣਾ ਖਰੀਦ ਕੇ ਕੁੱਕ ਕਰਨਾ ਪਸੰਦ ਕਰਦੇ ਨੇ। ਫਾਸਟ ਫੂਡ ਦਾ ਵੀ ਤੁਹਾਨੂੰ ਜੇ ਸੱਚ ਗੱਲ ਦੱਸਾਂ, ਇੰਨਾ ਜ਼ਿਆਦਾ ਹਾਈਪ ਨਹੀਂ ਹੈਗਾ ਇੱਥੇ, ਹੈ ਨਾ। ਫਾਸਟ ਫੂਡ ਚਲੋ ਜੇ ਬਿਲਕੁਲ ਹੋਰ ਕੋਈ ਸਭ ਕੁਝ ਬੰਦ ਹੋਵੇ ਫਿਰ ਬੰਦਾ ਇੱਥੇ ਜਾਂਦਾ ਵੀ ਫਾਸਟ ਫੂਡ ਮੈਕਡੋਨਲਡ ਜਾਂ ਉੱਥੋਂ ਬਰਗਰ ਕਿੰਗ ਤੋਂ ਕੁਛ ਫੜ ਲਓ, ਪਰ ਜ਼ਿਆਦਾਤਰ ਜੇ ਬਾਹਰ ਵੀ ਖਾਣਾ, ਲੋਕ ਪ੍ਰੋਪਰ ਇੱਥੇ ਇੱਕ ਰੈਸਟੋਰੈਂਟ ਜਾਂਦੇ ਨੇ ਜਿੱਥੇ ਫਰੈਸ਼ ਫੂਡ ਤਿਆਰ ਕੀਤਾ ਜਾਂਦਾ, ਹੈ ਨਾ, ਪ੍ਰੋਪਰ ਵਧੀਆ ਕੁਆਲਿਟੀ ਵਾਲਾ ਫੂਡ। ਤੁਹਾਡੇ ਸਿਸਟਮ ਵਿੱਚ ਵਧੀਆ ਚੀਜ਼ਾਂ ਜਾਣਗੀਆਂ ਜੋ ਕਿ ਤੁਹਾਡੀ ਸਿਹਤ ਲਈ ਵਧੀਆ ਨੇ। ਜੇ ਆਪਾਂ ਆਪਣੀ ਸਿਹਤ ਦਾ ਨਹੀਂ ਖਿਆਲ ਰੱਖਦੇ ਤਾਂ ਓਬਵੀਅਸਲੀ ਬੰਦਾ ਕਮਜ਼ੋਰ ਹੁੰਦਾ। ਜੇ ਬੰਦਾ ਸਿਹਤ ਪ੍ਰਤੀ ਕਮਜ਼ੋਰ ਆ ਤਾਂ ਮੈਂਟਲੀ ਵੀ ਕਮਜ਼ੋਰ ਹੁੰਦਾ। ਸੋ ਜਿਹੜੀ ਡਾਇਟ ਆ ਉਹਦਾ ਇੱਕ ਬਹੁਤ ਇੰਪੋਰਟੈਂਟ ਰੋਲ ਆ ਆਪਣੀ ਲਾਈਫ ਵਿੱਚ। ਬਾਕੀ ਮੈਂ ਇਹਦੇ ਉੱਤੇ ਇੱਕ ਵੀਡੀਓ ਵੀ ਬਣਾਈ ਆ, ਮੈਂ ITALY ਦੀ ਗਰੋਸਰੀ ਦੀ ਕੋਸਟ ਅਤੇ CANADA ਦੀ ਗਰੋਸਰੀ ਦੀ ਕੋਸਟ ਕੰਪੇਅਰ ਕੀਤੀ ਹੋਈ ਆ। ਉਹ ਵੀਡੀਓ ਦਾ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਛੱਡ ਦੂੰਗਾ ਜੇ ਤੁਸੀਂ ਉਹ ਜਾ ਕੇ ਦੇਖਣੀ ਆ। ਇੱਕ ਜੇ ਤੁਸੀਂ ਦੇਖੋਗੇ ITALY ਦੇ ਜਿਹੜੇ ਲੋਕ ਨੇ, ਇਹਨਾਂ ਦੀ ਉਮਰ ਬਹੁਤ ਲੰਬੀ ਹੁੰਦੀ ਆ, 90 ਸਾਲ ਤੱਕ ਤਾਂ ਇਹ ਐਵਰੇਜ ਮੰਨਦੇ ਹੁੰਦੇ ਨੇ। ਤਾਂ ਕਰਕੇ ਜਦੋਂ ਕਹੀਦਾ ਨਾ ਬਈ ਬੁੜੇ ਹੋ ਗਏ 50-60 ਸਾਲ ਦੇ ਨੂੰ, ਤਾਂ ਇਹ ਤਾਂ ਹਜੇ ਪ੍ਰੋਪਰ ਬੁੜਾ ਮਤਲਬ ਬਜ਼ੁਰਗ ਬੰਦਾ ਮੰਨਦੇ ਨਹੀਂ ਹੈਗੇ। ਕਹਿੰਦੇ ਪ੍ਰੋਪਰ ਬਜ਼ੁਰਗ ਦਾ ਬੰਦਾ ਅਰਾਊਂਡ ਜੋ 70-80 ਸਾਲ ਦਾ ਹੁੰਦਾ ਉਦੋਂ ਹੁੰਦਾ। ਤੇ ਇਹ ਇੱਕ ਬਹੁਤ ਬੜਾ ਕਾਰਨ ਆ ਜਿਹਦੇ ਕਰਕੇ ITALY ਰਹਿਣ ਨੂੰ ਇੱਕ ਬਹੁਤ ਹੀ ਬਿਹਤਰੀਨ ਕੰਟਰੀ ਆ। ਇੱਥੇ ਤੁਹਾਨੂੰ ਬਹੁਤ ਹੀ ਵਧੀਆ ਕੁਆਲਿਟੀ ਦਾ ਫੂਡ ਮਿਲਦਾ। ਆਪਣਾ ਚੌਥਾ ਰੀਜ਼ਨ ਜਿਹਦੇ ਕਰਕੇ ਮੈਂ ITALY prefer ਕਰਦਾ, ਉਹ ਹੈਗਾ ਇੱਥੇ ਦਾ ਰੀਅਲ ਅਸਟੇਟ। ਦੇਖੋ, ਇੱਥੇ ਘਰਾਂ ਦੀ ਕੀਮਤ ਬਹੁਤ ਜਾਇਜ਼ ਆ। ਕਹਿਣ ਦਾ ਮਤਲਬ ਕਿ ਵੀ ਜੇ ਫੋਰ ਐਗਜ਼ਾਮਪਲ ਤੁਸੀਂ 4 ਕਮਰੇ ਵਾਲਾ ਘਰ ਲੈਣਾ, 4 ਕਮਰੇ ਵਾਲਾ ਘਰ ਤੁਹਾਨੂੰ 1.5-2 ਲੱਖ ਯੂਰੋ ਵਿੱਚ ਬਹੁਤ ਵਧੀਆ ਮਿਲ ਜੂਗਾ। ਜੇ ਤੁਸੀਂ 2 ਲੱਖ ਯੂਰੋ ਤੋਂ ਉੱਤੇ ਕੋਈ ਘਰ ਲੈਂਦੇ ਹੋ ਤਾਂ ਉਹ ਤਾਂ ਸਮਝ ਲਓ ਤੁਹਾਨੂੰ ਏ ਕਲਾਸ ਘਰ ਮਿਲੂਗਾ, ਬਿਲਕੁਲ ਬ੍ਰੈਂਡ ਨਿਊ। ਇੱਥੇ ਬੈਂਕ ਖੁਦ ਬੰਦਿਆਂ ਨੂੰ ਓਪਰਚੁਨਿਟੀ ਦਿੰਦੀ ਹੈ, ਇੱਥੇ ਬੈਂਕ ਖੁਦ 100% ਲੋਨ ਵੀ ਦੇ ਦਿੰਦੀ ਹੈ। ਇਹ ਚੀਜ਼ ਮੈਨੂੰ ਤਾਂ ਪਤਾ ਕਿਉਂਕਿ ਮੈਂ ਖੁਦ ਇੱਕ ਮਾਰਗੇਜ ਬ੍ਰੋਕਰ ਹਾਂ, ਮੈਂ ਖੁਦ, ਹਨਾ, ਲੋਕਾਂ ਦੇ ਲੋਨ ਪਾਸ ਕਰਾਉਣਾ। ਇੱਥੇ ਬੈਂਕ ਤੁਹਾਨੂੰ 100 ਦਾ 100% ਲੋਨ ਦੇ ਦਿੰਦੇ ਨੇ। ਬਸ ਜ਼ਰੂਰੀ ਚੀਜ਼ ਇਹ ਆ ਵੀ ਤੁਹਾਡਾ ਕੰਮ ਫਿਕਸ ਹੋਵੇ, ਤੇ ਜੇ ਤੁਹਾਡਾ ਆਪਦਾ ਕੰਮ ਆ, ਐਟਲੀਸਟ 2 ਸਾਲ ਦੀ ਇਨਕਮ ਸ਼ੋਅ ਕਰਨੀ ਪੈਂਦੀ ਆ। ਪਲੱਸ ਇੱਥੇ ਦੇ ਵਿਆਜ ਵੀ ਫਿਕਸ ਨੇ ਤੇ ਬਹੁਤ ਘੱਟ ਨੇ। ਫੋਰ ਐਗਜ਼ਾਮਪਲ ਜੇ ਅੱਜ ਦੇ ਟਾਈਮ 1.5% ਫਿਕਸ ਵਿਆਜ ਚੱਲਦਾ ਤਾਂ ਅਗਲੇ 25-30 ਸਾਲ ਲਈ ਜਿੰਨੇ ਸਾਲ ਦੀਆਂ ਵੀ ਤੁਸੀਂ ਕਿਸ਼ਤਾਂ ਕਰ ਰਹੇ ਨੇ, ਤੁਸੀਂ 1.5% ਹੀ ਦੇਣਾ। ਭਾਵੇਂ ਮਾਰਕੀਟ ਅਪ ਹੋ ਜਾਏ, ਭਾਵੇਂ ਇੰਟਰਸਟ ਰੇਟ ਬਹੁਤ ਮਹਿੰਗੇ ਹੋ ਗਏ, ਤੁਸੀਂ ਹਮੇਸ਼ਾ ਇੰਨਾ ਹੀ ਦੇਣਾ। ਫੋਰ ਸ਼ੋਰ ਬਹੁਤ ਜਾਣੇ ਹੁਣ ਤੁਹਾਡੇ ਮਨ 'ਚ ਸਵਾਲ ਆਇਆ ਹੋਊਗਾ ਵੀ ITALY 'ਚ ਘਰ ਕਿੱਦਾਂ ਦੇ ਹੁੰਦੇ ਨੇ। ਸਭ ਤੋਂ ਪਹਿਲੀ ਚੀਜ਼ ਤਾਂ ਘਰ ਇੱਥੇ ਲੱਕੜ ਦੇ ਨਹੀਂ ਬਣਦੇ, ਪ੍ਰੋਪਰ ਪੱਥਰ ਦੇ ਘਰ ਬਣਾਏ ਜਾਂਦੇ ਨੇ, ਹਨਾ। ਸੋ ਮਜ਼ਬੂਤ ਨੇ ਇੱਥੇ ਘਰ, ਫਾਊਂਡੇਸ਼ਨ ਬਹੁਤ ਇੱਥੇ ਸਟਰੋਂਗ ਹੁੰਦਾ ਘਰਾਂ ਦਾ। ਦੂਸਰੀ ਗੱਲ, ਪ੍ਰੋਪਰ ਅੰਦਰੋਂ ਬਾਹਰੋਂ ਮੈਂ ITALY ਦੇ ਘਰਾਂ ਤੇ ਇੱਕ ਵੀਡੀਓ ਬਣਾਈ ਹੋਈ ਆ, ਉਹਦਾ ਲਿੰਕ ਵੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ, ਹਨਾ, ਪਾ ਦੂੰਗਾ। ਸੋ ਉਹ ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਕਿਸ ਟਾਈਪ ਦੇ ਘਰ ਹੁੰਦੇ ਨੇ, ਕਿੱਦਾਂ ਸਾਰਾ, ਹਨਾ, ਆਰਕੀਟੈਕਚਰ ਬਣਾਇਆ ਜਾਂਦਾ। ਪੰਜਵਾਂ ਤੇ ਆਖਰੀ ਰੀਜ਼ਨ ਬਾਈ, ਵੈਸੇ ਜਿਵੇਂ ਆਪਾਂ ਪਹਿਲਾਂ ਕਿਹਾ ਦੁਨੀਆ ਤੇ ਸਭ ਤੋਂ ਸੋਹਣੀ ਧਰਤੀ, ਹਨਾ, ਆਪਣੇ ਪੰਜਾਬ ਆ, ਤੇ ਆ ITALY ਜਿਹੜੀ ਆ ਇਹ ਇੱਕ ਪੰਜਾਬ ਦੀ ਕਾਪੀ ਆ।
ਜੋ ਤੁਹਾਨੂੰ ਪੰਜਾਬ 'ਚ ਮਿਲਦਾ, ਉਹੀ ਲਗਭਗ ਸੇਮ ਚੀਜ਼ਾਂ ਤੁਹਾਨੂੰ ਇੱਥੇ ਵੀ ਦੇਖਣ ਨੂੰ ਮਿਲਦੀਆਂ ਨੇ। ਇੱਥੇ ਖੇਤੀਬਾੜੀ ਆਲ ਓਵਰ ITALY ਆ। ITALY ਜਿੱਥੇ ਵੀ ਤੁਸੀਂ ਰਹਿੰਦੇ ਹੋ, ਐਗਰੀਕਲਚਰ ਦਾ ਕੰਮ ਬਹੁਤ ਜ਼ਿਆਦਾ ਆ। ਇੱਥੇ ਦਾ ਮੌਸਮ ਵੀ ਬਹੁਤ ਵਧੀਆ, ਮੌਸਮ ਵੀ ਬਿਲਕੁਲ ਪੰਜਾਬ ਵਰਗਾ। ਹੁਣ ਲੇਟਲੀ ਮੈਂ ਇਹ ਚੀਜ਼ ਨੋਟਿਸ ਕੀਤੀ ਆ ਵੀ ਅੱਗੇ ਨਾਲੋਂ ਆਪਣੀ ਕਮਿਊਨਿਟੀ ਇੱਥੇ ਵੀ ਬਹੁਤ ਜ਼ਿਆਦਾ ਵੱਧ ਗਈ। ਬਾਕੀ ਜਿੰਨੇ ITALY 'ਚ ਰਹਿਣ ਵਾਲੇ ਵੀਰ ਇਹ ਵੀਡੀਓ ਦੇਖ ਰਹੇ ਨੇ, ਤੁਸੀਂ ਖੁਦ ਵੀ ਹਨਾ ਆਪਦਾ ਓਪੀਨੀਅਨ ਦੱਸਿਓ, ਤੁਸੀਂ ਇੱਥੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ, ਕਿਹੜੇ ਏਰੀਏ 'ਚ ਹੋ ਤੇ ਤੁਹਾਨੂੰ ਕਿੱਦਾਂ ਲੱਗ ਰਿਹਾ, ਇੱਥੇ ਦੀ ਲਾਈਫ ਤੁਹਾਨੂੰ ਕਿਵੇਂ ਦੀ ਲੱਗਦੀ ਆ। ਲਗਭਗ ਆਈਡੀਆ ਲਾ ਕੇ ਆਉਣ ਵਾਲੇ 10-15 ਸਾਲਾਂ ਵਿੱਚ ਆਪਣੇ ਬੰਦਿਆਂ ਨੇ, ਆਪਣੇ ਪੰਜਾਬੀਆਂ ਨੇ ਐਗਰੀਕਲਚਰ ਦਾ ਜਿਹੜਾ ਇੱਥੇ ਫੀਲਡ ਆ, ਉਹ ਸਾਰਾ ਟੋਟਲੀ ਟੇਕ ਓਵਰ ਕਰ ਲੈਣਾ। ਇੱਥੇ ਹੁਣ ਦੇ ਟਾਈਮ ਜੇ ਆਪਾਂ ਦੇਖੀਏ, ਮੇਰੇ ਖੁਦ ਵੀ ਇਦਾਂ ਦੇ ਦੋ ਕਲਾਇੰਟ ਨੇ ਜਿਨ੍ਹਾਂ ਨੇ ਇੱਥੇ ਆਪਦੇ ਫਾਰਮ ਲਏ ਨੇ, ਨਾਲ ਜ਼ਮੀਨ ਵੀ ਆ, ਉਹ ਸਾਰਾ ਆਪ ਹੀ ਹੁਣ ਕੰਮ ਕਰਦੇ ਨੇ। ਪਹਿਲਾਂ ਹਾਂਜੀ ਨਵੇਂ ਆਏ ਸੀ, ਉਹ ਕਿਸੇ ਦੇ ਥੱਲੇ ਕੰਮ ਕਰਦੇ ਸੀ, ਪਰ ਹੁਣ ਮਿਹਨਤਾਂ ਕਰਕੇ ਅੱਗੇ ਵੱਧ ਕੇ ਆਪ ਮਾਲਕ ਬਣ ਗਏ। ਸੋ ਥੋੜੇ ਟਾਈਮ ਦੀ ਗੱਲ ਆ ਜੀ, ਆਉਣ ਵਾਲੀ ਜਿਹੜੀ ਆਪਣੀ ਪੀੜ੍ਹੀ ਆ ਬਹੁਤ ਮਿਹਨਤੀ ਆ, ਬਹੁਤ ਅੱਗੇ ਵੱਧ ਰਹੀ ਆ, ਟੇਕ ਓਵਰ ਕਰ ਰਹੇ ਨੇ ਹਰੇਕ ਫੀਲਡ ਤੇ ਹਰੇਕ ਬਿਜ਼ਨਸ। ਖੇਤੀਬਾੜੀ ਵਾਲਾ ਤਾਂ ਤੁਹਾਨੂੰ ਪਤਾ ਆਪਣੇ ਖੂਨ ਵਿੱਚ ਆ, ਆਪਣੇ ਪੰਜਾਬੀਆਂ ਦੇ ਹਨਾ, ਖੇਤੀ ਤਾਂ ਆਪਾਂ ਨੂੰ ਪਹਿਲੇ ਦਿਨ ਤੋਂ ਹੀ ਪਸੰਦ ਆ। ਸੋ ਇਹ ਚੀਜ਼ ਤਾਂ ਜਿਹੜੇ ਇਟਾਲੀਅਨ ਨੇ ਇਹ ਬਿਲਕੁਲ ਕਰਕੇ ਰਾਜੀ ਨਹੀਂ। ਇਹਨਾਂ ਦੇ ਜਿਹੜੇ ਨਿਆਣੇ ਨੇ ਇਹ ਇਦਾਂ ਦੇ ਕੰਮ ਨਹੀਂ ਕਰਨਾ ਚਾਹੁੰਦੇ, ਉਹ ਥੋੜੇ ਬਹੁਤੇ ਸਾਫ਼ ਸੁਥਰੇ ਕੰਮ ਚਾਹੁੰਦੇ ਨੇ, ਭਾਵੇਂ ਕੰਮ 'ਚ ਪੈਸੇ ਹੋਣ ਨਾ ਹੋਣ, ਉਹਨਾਂ ਨੂੰ ਆਏਂ ਆ ਵੀ ਇੱਕ ਫਿਕਸ ਕੰਮ ਹੋਵੇ। ਆਪਣੇ ਵਾਲੇ ਜਿਹੜੇ ਬੰਦੇ ਨੇ ਉਹ ਮਿਹਨਤੀ ਨੇ, ਕੰਮ ਜਿਹੋ ਜਿਹਾ ਮਰਜ਼ੀ ਹੋਵੇ ਉਹਦੇ ਵਿੱਚ 100% ਆਪਦਾ ਦਿੰਦੇ ਨੇ। ਸੋ ਆਲਰੇਡੀ ਹੁਣ ਹੀ ਇਹ ਚੀਜ਼ ਦਿਖ ਰਹੀ ਆ, ਪਰ ਆਉਣ ਵਾਲੇ ਸਾਲਾਂ 'ਚ ਇਹ ਚੀਜ਼ ਹੁਣ ਵਧੂਗੀ। ਆਉਣ ਵਾਲੇ ਸਾਲਾਂ 'ਚ ਤੁਹਾਨੂੰ ਖੁਦ ਵੀ ਦੇਖਣ ਨੂੰ ਮਿਲੂਗਾ ਵੀ ਜਿਹੜੇ ਆਪਣੇ ਪੰਜਾਬੀ ITALY ਵਿੱਚ ਨੇ ਕਿੰਨੇ ਤਰੱਕੀ ਕਰ ਰਹੇ ਨੇ। ਲੋ ਬਈ, ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹ ਸੀਗਾ, ਮੈਂ ਤੁਹਾਨੂੰ ਪੰਜ ਕਾਰਨ ਦੱਸੇ ਨੇ ਜਿਹਦੇ ਕਰਕੇ ਮੈਨੂੰ ITALY ਇੱਕ ਬਹੁਤ ਵਧੀਆ ਦੇਸ਼ ਲੱਗਦਾ ਤੇ ਮੇਰੇ ਓਪੀਨੀਅਨ ਵਿੱਚ ਪੰਜਾਬ ਤੋਂ ਬਾਅਦ ਸਭ ਤੋਂ ਬੈਸਟ ਕੰਟਰੀ ਆ ਜਿੱਥੇ ਹੁਣ ਦੇ ਟਾਈਮ ਬੰਦਾ ਰਹਿ ਸਕਦਾ ਤੇ ਬੰਦਾ ਇੱਥੇ ਤਰੱਕੀ ਵੀ ਕਰ ਸਕਦਾ, ਪੈਸੇ ਵੀ ਵਧੀਆ ਕਮਾਉਂਦਾ ਤੇ ਇੱਕ ਵਧੀਆ ਜ਼ਿੰਦਗੀ ਵੀ ਜਿਉਂਦਾ ਸਰਦਾਰੀ ਨਾਲ। ਜੇ ਤੁਸੀਂ ਕੋਈ ਹੋਰ ਕੰਟਰੀ ਤੋਂ ਤਾਂ ਤੁਸੀਂ ਜ਼ਰੂਰ ਆਪਦੀ ਕੰਟਰੀ ਬਾਰੇ ਵੀ ਦੱਸੋ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ। ਇਦਾਂ ਦੀਆਂ ਵੀਡੀਓਜ਼, ITALY ਨਾਲ ਰਿਲੇਟਡ ਵੀਡੀਓਜ਼ ਤੁਹਾਨੂੰ ਹੋਰ ਜ਼ਿਆਦਾ ਚਾਹੀਦੀਆਂ ਨੇ, ਇੱਥੇ ਦੇ ਕੰਮਾਂ ਕਾਰਾਂ ਬਾਰੇ ਬਿਜ਼ਨਸ ਰਿਲੇਟਡ ਵੀਡੀਓ ਤੁਹਾਨੂੰ ਹੋਰ ਚਾਹੀਦੀਆਂ ਨੇ, ਤਾਂ ਮੈਨੂੰ ਜ਼ਰੂਰ ਦੱਸਿਓ, ਉਹੀ ਚੀਜ਼ ਆਪਾਂ ਤੁਹਾਡੇ ਲਈ ਹੋਰ ਲਿਆਵਾਂਗੇ। ਤੇ ਆਹ ਸੀਗੀ ਅੱਜ ਦੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।